ਮੰਮਾ ਜੀ।
ਹਾਂਜੀ।
ਭੁੱਖ ਲੱਗੀ ਆ।
ਫੇਰ ਕੀ ਕਰੀਏ?
ਭੁੱਖ ਲੱਗੀ ਆ, ਖਾਣਾ ਦੋ।
ਫਿਰ ਥੋੜੀ ਦੇਰ ਵੇਟ ਕਰ ਲਓ ਨਾ, ਪਾਪਾ ਆਉਂਦੇ ਪਏ, ਪਾਪਾ ਨੂੰ ਆ ਲੈਣ ਦੋ, ਫੇਰ ਖਾਣੇ ਆਪਾਂ।
ਕਿਉਂ ਤੇ ਜੇ ਪਕਾਈ ਹੁਣ ਜਵਾਕਾਂ ਨੂੰ ਦੇ ਦੇ, ਜਵਾਕਾਂ ਵਿਚਾਰਿਆਂ ਨੂੰ ਭੁੱਖਿਆ ਮਾਰਨਾ ਤੂੰ।
ਮੰਮੀ ਦੋ ਮਿੰਟ ਰੁਕ ਜਾਓ ਬਸ, ਜਗਦੀਪ ਆਵੇ ਆ ਹੀ ਗਿਆ।
ਜਵਾਕਾਂ ਦੇ ਢਿੱਡ 'ਚ ਚੂਹੇ ਨੱਚੀ ਜਾਂਦੇ ਆ।
ਮੇਰੇ ਆ
ਕਿਹੜੇ ਨੱਚ
ਹੁਣ ਜਵਾਕਾਂ ਤੋਂ ਨਹੀਂ ਗਰਾਂਦ ਹੁੰਦੀ ਗੀ।
ਮੇਰੇ ਮੇਰੇ ਢਿੱਡ 'ਚ ਤਾਂ ਹਾਥੀ ਨੱਚੀ ਜਾਂਦੇ ਆ।
ਹਾਥੀ ਨੱਚੀ ਜਾਂਦੇ ਆ?
ਹਾਏ ਹਾਏ, ਏਡੇ ਏਡੇ ਹਾਥੀ ਆਈਏ ਨਹੀਂ ਭੁੱਖ ਲੱਗ ਗਈ।
ਪਹਿਲਾਂ ਮੈਨੂੰ ਦੱਸ, ਤੁਹਾਡੇ ਨਿੱਕੇ ਜਿਹੇ ਢਿੱਡ 'ਚ ਹਾਥੀ ਕਿੱਥੋਂ ਵੜ ਗਿਆ?
ਤੇਰਾ ਢਿੱਡ ਆ ਕਿ ਖੂਹ ਆ?
ਖੂਹ ਖੂਹ ਦੇ ਵਿੱਚ ਹਾਥੀ।
ਤੂੰ ਕਿੰਨੀ ਵਾਰਾਂ ਖਾਨੀ ਆ?
ਨਹੀਂ ਨਹੀਂ ਖਾਣੀ।
ਜਿਹੜੀ ਚੀਜ਼ ਆਉਂਦੀ ਉਹੋ ਹੀ ਖਾਈ ਜਾਂਦੀ, ਜਿਹੜੀ ਚੀਜ਼ ਆਉਂਦੀ ਉਹੋ ਹੀ ਖਾਈ ਜਾਂਦੀ। ਹਜੇ ਤੈਨੂੰ ਭੁੱਖ ਆ? ਹਜੇ ਤੈਨੂੰ ਹੁਣੇ ਤਾਂ ਬ੍ਰੈਡ ਖਵਾਏ, ਹਜੇ ਘੰਟਾ ਨਹੀਂ ਹੋਇਆ ਤੈਨੂੰ।
ਮੇਰਾ ਤਾਂ ਢਿੱਡ
ਹੁਣ ਤੈਨੂੰ ਮਾਂ ਦੇ ਆਉਂਦਿਆਂ ਸਾਰ ਫੇਰ ਭੁੱਖ ਲੱਗ ਗਈ। ਮਾਂ ਵੀ ਕੰਮ ਤੋਂ ਆਈ, ਆਣ ਕੇ ਕੁਛ ਕਰੂਗੀ ਤਾਂ ਫੇਰ ਹੀ ਤੁਹਾਨੂੰ ਦਊਗੀ ਨਾ ਰੋਟੀ ਪਾਣੀ।
ਨਾਨੀ, ਭੁੱਖ ਤਾਂ ਹਰ ਇੱਕ ਜਾਣੇ ਨੂੰ ਲੱਗਦੀ ਆ, ਉਹ ਤਾਂ ਕੁਦਰਤ ਦੇ ਹੱਥ 'ਚ ਆ।
ਸਾਨੂੰ ਵੀ ਪਤਾ, ਮੰਨਿਆ ਵੀ ਭੁੱਖ ਲੱਗਦੀ ਆ, ਕੁਦਰਤ ਦੇ ਹੱਥ ਨਹੀਂ, ਪਰ ਢਿੱਡ ਦਾ ਸਬਰ ਵੀ ਤੇ ਆਪਦੇ ਹੱਥ ਆ।
ਉਹ ਕੁਦਰਤ ਦੇ ਕੁਦਰਤ ਢਿੱਡ ਦੇ ਹੱਥ ਆ ਉਹ ਤਾਂ।
ਆ ਜਾਓ ਜਗਦੀਪ।
ਢਿੱਡ ਨੂੰ ਤਾਂ ਜਦੋਂ ਮਰਜ਼ੀ ਤੋਂ ਭੁੱਖ।
ਸਬਰ ਕਰਿਆ ਕਰੋ ਥੋੜਾ ਜਿਹਾ।
ਆ ਕੀ ਆ?
ਇਹ
ਸਰਪ੍ਰਾਈਜ਼.
ਸਰਪ੍ਰਾਈਜ਼ ਦੋ ਮੈਨੂੰ।
ਵੇਟ ਕਰ ਲਓ, ਵੇਟ ਕਰ ਲਓ, ਕੀ ਆ?
Wait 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 wait
ਤਾਂ ਹੀ ਤਾਂ ਪਾਪਾ ਲੇਟ ਹੋ ਗਏ, ਤੁਹਾਡੇ ਤੋਂ ਥੋੜਾ ਸਬਰ ਨਹੀਂ ਹੁੰਦਾ ਹੈ।
ਵਾਓ, ਦਿਖਾਓਗੇ? ਇਹ ਕਿਹਦੀ ਆ? ਮੇਰੀ ਹੈ ਨਾ?
wait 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 wait.
ਮੇਰੀ ਹੈ ਨਾ? Wow, ਤਾਈਓ ਮੈਂ ਕਿਹਾ ਸੀ ਮੰਮਾ ਜੀ ਫੋਨ ਤੇ ਕਿਹਦੇ ਨਾਲ ਗੱਲ ਕਰੀ ਜਾਂਦੇ ਆ। ਮੇਰੀ
ਮੰਮਾ ਜੀ ਤਾਂ ਫੋਨ ਤੇ ਪਾਪਾ ਨੇ ਗੱਲ ਕਰਨੀ, ਮੰਮਾ ਨੇ ਕਿਹਦੇ ਨਾਲ ਗੱਲ ਕਰਨੀ ਸੀ?
ਹੂੰ।
ਮੇਰੇ ਆ ਕੀ ਆ?
ਪਹਿਲੋਂ ਦੇਖ ਮੇਚ ਕੇ ਤਾਂ ਦੇਖ ਕਿ ਜਿਹੜੀ ਵੱਡੀ ਆ ਕੋਈ ਛੋਟੀ ਆ, ਇੱਕੋ ਜਿੱਡੀਆਂ ਥੋੜਾ ਹੋਣਗੀਆਂ, ਵੱਡੀ ਛੋਟੀ ਤਾਂ ਕੋਈ ਹੋਊਗੀ।
ਆ ਵੱਡੀ ਆ, ਆ ਮੇਰੀ।
ਪਹਿਲੋਂ ਵੇਖੋ।
ਵਾਓ, ਕਿੰਨੀ ਸੋਹਣੀ ਆ।
ਦਿਓ ਮੈਨੂੰ।
ਮੰਮਾ, ਕਿੰਨੀ ਸੋਹਣੀ ਹੈ ਨਾ।
ਹੂੰ।
ਹਾਂ, ਅੱਛਾ ਬਾਹਰ ਨਿਕਲਦੇ ਨੇ।
ਨਹੀਂ ਹੁਣ ਪੈਸੇ ਵੇਸਟ ਕਰਨੇ ਆ?
ਨਹੀਂ।
ਪੁੱਤ ਕਦੇ
ਦੱਸੋ।
ਮੈਂ ਬਾਹਰ।
ਵੀ ਨਾ ਫਾਲਤੂ
ਹੁਣ ਤੀਹ ਤੀਹ ਡਾਲਰ ਖਾਣ ਲਈ ਉੱਥੇ ਵੇਸਟ ਕਰਕੇ ਆਉਣੇ ਆ? ਨਾ ਉਹ ਢਿੱਡ 'ਚ ਪਾਇਆ ਨਾ ਉਹ ਕਾਸੇ 'ਚ, ਫੂਕਾ ਮਾਰ ਕੇ ਤੁਸੀਂ ਡਾ ਦਿੱਤਾ ਉਹਨੂੰ।
ਪ੍ਰਭ,
ਆ ਮੇਰੇ ਪਹਿਲਾਂ ਪਾਓ, ਮੇਰੇ ਪਾਓ।
ਪੁੱਤ ਹਮੇਸ਼ਾ ਪਹਿਲਾਂ ਛੋਟੇ ਤੋਂ ਸ਼ੁਰੂ ਕਰੀਦਾ ਹੁੰਦਾ।
ਮੈਂ ਤਾਂ ਲੱਗਾ ਕਿ ਵੱਡੇ ਤੋਂ ਸ਼ੁਰੂ ਕਰੀਦਾ ਹੁੰਦਾ ਵਾ।
ਠੀਕ ਆ।
ਤੁਸੀਂ ਤਾਂ ਵਿਚਾਰੇ ਬੱਚੇ ਦੀ ਬੇਇੱਜ਼ਤੀ ਕਰ।
ਮਾਤਾ ਨੇ ਮੂੰਹ ਜਿਹਾ ਨਹੀਂ ਬਣਾ ਲਿਆ।
ਨਹੀਂ, ਮਾਤਾ ਨੇ ਕਾਹਦਾ ਮੂੰਹ ਬਣਾਉਣਾ, ਮਾਤਾ ਨੂੰ ਮਾਤਾ ਦੇ ਹਿੱਸੇ ਦੀ ਚੀਜ਼ ਮਿਲੂਗੀ।
ਹੂੰ।
ਨਹੀਂ ਉਧਰੋਂ ਬੰਦ।
ਵਿਖਾ ਹਾਂ, ਕੀ ਹੋਰ?
ਹਾਂ।
ਆ ਲੈ ਮਾਤਾ ਵਾਸਤੇ ਵੀ ਲਿਆਂਦਾ ਆਪਾਂ।
ਅੱਛਾ, ਨਾਨੀ ਲਈ ਆ।
ਏਕਮ,
ਕਿੰਨੀ ਸੋਹਣੀ ਆ।
ਨਹੀਂ।
ਇਹ ਨਾ ਜੋ ਇਹ ਪੈਦਾ ਹੋਈਆਂ ਹੈ ਤੇ ਇਹਨਾਂ ਦੇ ਮੰਮਾ ਪਾਪਾ ਨੇ ਤਾਂ ਇਹਨਾਂ ਨੂੰ ਪਹਿਲੀ ਵਾਰ ਕੋਈ ਗਿਫਟ ਲੈ ਕੇ ਦਿੱਤਾ।
ਹੂੰ।
ਵਾਓ।
ਭੋਰਾ ਭੋਰਾ ਜਿੰਨੀਆਂ ਨੂੰ ਉੱਤੇ ਛੱਡ ਦਿੱਤਾ ਸੀ।
ਤੇ ਫਿਰ ਆਈਆਂ ਵੀ ਪਹਿਲੀ ਵਾਰੀ ਹੁਣ ਤੁਹਾਡੇ ਕੋਲੇ ਸੀ ਛੇ ਸਾਲਾਂ ਬਾਅਦ, ਤੇ ਫਿਰ ਹੁਣ ਗਿਫਟ ਦੇਣਾ ਨਹੀਂ ਸੀਗਾ?
ਪਤਾ
ਤੇ ਦੇਣਾ ਹੀ ਸੀ, ਸੋਚਿਆ ਹੀ ਨਹੀਂ ਸੀਗਾ।
ਕਿੰਨੀ ਸੋਹਣੀ ਆ।
ਆ ਜਾਓ ਜਗਦੀਪ, ਆ ਤੁਸੀਂ ਪਾਓ ਇਹਨੂੰ।
ਲਿਆ ਲਿਆ।
ਹਾਏ, ਪੈਂਦੀ ਨਹੀਂ।
ਹਾਂ।
ਹੁਣ ਤਾਂ ਬੜੀਆਂ ਦੰਦੀਆਂ ਨਿਕਲਦੀਆਂ ਵਾ।
ਹੁਣ ਤੁਸੀਂ ਦੱਸੋ, ਤੁਸੀਂ ਸੋਚਿਆ ਸੀ ਤੁਹਾਨੂੰ ਇਹ ਗਿਫਟ ਮਿਲੂਗਾ?
ਮੈਨੂੰ ਜਦੋਂ ਤੁਸੀਂ ਕਹੀ ਜਾਂਦੇ ਸੀ ਨਾ ਗਿਫਟ ਗਿਫਟ, ਮੈਂ ਕਿਹਾ ਉਹ ਮੰਮਾ ਨਾਨੀ ਲਈ ਵੀ ਉਹ ਵਾਲੀਆਂ ਜਿਹੀਆਂ ਆਈਆਂ ਨਾ, ਸਾਡੇ ਲਈ ਵੀ ਆਇਆ ਹੋਣਾ ਕੁਛ।
ਪੁੱਤ, ਇਹ ਗਿਫਟ ਤੁਹਾਨੂੰ ਇਸ ਕਰਕੇ ਦਿੱਤਾ ਕਿਉਂਕਿ ਅਸੀਂ ਤੁਹਾਡੇ ਬਰਥਡੇਆਂ ਤੇ ਕਦੀ ਵੀ ਨਹੀਂ ਉੱਥੇ ਹੋਏ। ਠੀਕ ਆ? ਇਹ ਤੁਹਾਨੂੰ ਤੁਹਾਡੇ ਮੰਮਾ ਪਾਪਾ ਵੱਲੋਂ, ਤਾਂ ਮੰਮੀ ਨੂੰ ਵੀ ਦਿੰਨੇ ਆ।
ਖਾ ਜਾਣ ਹੈ, ਖਾ ਜਾ।
ਹੈਂ ਮੰਮੀ, ਵੇਖ ਲਾ,
ਲਿਆ ਖੋਲ ਲਾ, ਖੋਲ ਕੇ ਕੱਢ ਲਾ।
ਕੱਢ ਲਾ।
ਰੋਟੀ ਤਾਂ ਲਿਆ ਦੋ।
ਹਜੇ ਵੀ ਤੈਨੂੰ ਰੋਟੀ ਦੀ ਕਸਰ ਆ, ਇੰਨਾ ਵੱਡਾ ਤੈਨੂੰ ਮਿਲ ਗਿਆ ਤੇ ਹਜੇ ਵੀ ਤੈਨੂੰ ਰੋਟੀ ਦੀ ਕਸਰ ਆ।
ਹੁਣ ਤਾਂ ਤੂੰ ਹੀ ਭੁੱਖ ਮਰ ਜਾਣੀ।
ਨਾਲੇ ਭੁੱਖ ਤਾਂ ਲੱਗਦੀ ਹੁੰਦੀ ਬੰਦੇ ਨੂੰ, ਉਹ ਤਾਂ ਢਿੱਡ ਦੇ ਹੱਥ ਆ, ਜਦੋਂ ਮਰਜ਼ੀ ਭੁੱਖ ਲੱਗ ਜੇ ਉਹ ਤਾਂ ਬੰਦੇ ਨੂੰ।
ਨਾ ਤੁਹਾਡੇ ਨਾਲ ਮੈਨੂੰ ਵੀ ਮਿਲ ਗਿਆ। ਝੋਨੇ ਦੇ ਭੱਜ ਡੀਲੇ ਨੂੰ ਪਾਣੀ ਆ ਜਾਂਦਾ।
ਮੈਂ
ਉਹ ਕੀ ਹੁੰਦਾ?
ਉਹ ਜਿਹੜਾ ਝੋਨੇ 'ਚ ਗੰਦ ਉੱਗਦਾ ਹੁੰਦਾ ਉਹਨੂੰ ਸਮਝੀ।
ਚੱਲ ਮੰਮੀ, ਐ ਤਾਂ ਨਹੀਂਗਾ ਵੀ ਲੋਕੀ ਐ ਤਾਂ ਨਹੀਂ ਕਹਿਣਗੇ।
ਜੇ ਹੁਣ ਮੈਂ ਤੁਹਾਨੂੰ ਲੈ ਕੇ ਆਈ ਸੀਗੀ, ਨਹੀਂ ਜੇ ਹੁਣ ਮੈਂ ਤੁਹਾਨੂੰ ਲੈ ਕੇ ਆਈ ਸੀ ਤੇ ਫਿਰ ਮੇਰੇ ਲਈ ਨਾ ਕੁਝ ਲੈ ਕੇ ਆਉਂਦੇ ਤੇ ਫਿਰ ਗਾਂਹ ਤੋਂ ਮੈਂ ਤੁਹਾਨੂੰ ਲੈ
ਕੀ ਕੁੜੀਆਂ ਨੂੰ ਦਵਾਤਾ ਆਪਦੀ ਬੇਟੀ।
ਤੇ ਫੇਰ ਫੇਰ
ਆਉਂਦੀ?
ਲੈ ਕੇ ਤਾਂ ਆਉਣਾ ਹੀ ਸੀ, ਉਹ ਤਾਂ ਲੈ ਕੇ
ਲੈ ਕੇ ਵੀ ਨਹੀਂ ਜਾਣਾ ਸੀ।
ਅੱਗੇ ਤੋਂ ਬਾਅਦ ਮੈਂ ਕਦੇ ਨਹੀਂ ਇੱਥੇ ਆਉਣਾ।
ਆਉਣਾ ਸੀ। ਕਿਉਂ
ਫਿਰ ਮੈਂ ਤੁਹਾਨੂੰ ਇੱਥੇ ਹੀ ਛੱਡ ਜਾਣਾ ਸੀ।
ਕਿਉਂ
ਇੱਥੇ ਤਾਂ ਲੱਗਦਾ ਜੇਲ੍ਹ ਆ।
ਨਹੀਂ ਤੇ ਫਿਰ ਤੁਹਾਨੂੰ ਇੱਥੇ ਹੀ ਛੱਡ ਜਾਣਾ ਸੀ ਜੇ ਤੁਹਾਨੂੰ ਕੱਲਿਆਂ ਨੂੰ ਗਿਫਟ ਦੇ ਦਿੰਦੀ ਤੇ ਮੈਨੂੰ ਨਾ ਦਿੰਦੇ ਤੇ।
ਐ ਨਹੀਂ ਕਹੀਦਾ ਪੁੱਤ, ਕੋਈ ਗੱਲ। ਸੋਹਣੀਆਂ ਲੱਗਦੀਆਂ ਵਧੀਆ
ਦਿਲ ਦੀ ਗੱਲ ਦਿਲ 'ਚ ਨਹੀਂ
ਮਾਤਾ, ਕਿਵੇਂ ਲੱਗੀਆਂ?
ਸੋਹਣੀਆਂ ਨਾਨੀ ਦੀਆਂ
ਰੱਖੀ ਹੁੰਦੀ।
ਵਧੀਆ,
ਬਹੁਤ ਵਧੀਆ, ਕਿੰਨੀਆਂ
ਵਧੀਆ।
ਧੰਨਵਾਦ ਜੀ ਤੁਹਾਡਾ,
ਸੋਹਣੀਆਂ ਨਾ।
ਧੰਨਵਾਦ।
ਨਾਨੀ ਭਾਰੀਆਂ ਤਾਂ ਹੋ ਗਈਆਂ ਹੀ।
ਧੰਨਵਾਦ ਜੀ, Thank you ਜੀ।
ਮੰਮੀ, ਤੈਨੂੰ ਤੇਰੀ ਜ਼ਿੰਦਗੀ 'ਚ ਕਦੇ ਕਿਸੇ ਨੇ ਸਰਪ੍ਰਾਈਜ਼ ਦਿੱਤਾ?
ਮਿਲ ਹੀ ਜਾਂਦਾ, ਮੁੰਡੇ ਵੀ ਮੇਰੇ ਦੇ ਹੀ ਦਿੰਦੇ ਸਰਪ੍ਰਾਈਜ਼।
ਹਾਂ, ਗੁ-
ਹਾਏ, ਐ ਵੀ ਕਹਿ,
ਗੁੱਗੂ ਮਾਮਾ ਨੇ ਬਹੁਤ ਦਿੱਤੇ ਆ।
ਅੱਗੇ ਨਹੀਂ, ਅੱਗੇ ਮਦਰ ਡੇ ਤੇ ਉਹਨਾਂ ਨੇ ਸਰਪ੍ਰਾਈਜ਼ ਦਿੱਤਾ ਸੀ, ਹੁਣ ਆਸਟ੍ਰੇਲੀਆ ਆਈ ਨੂੰ ਤੂੰ ਦੇ ਤਾ।
ਕੁੜੀਆਂ ਵੀ ਸਰਪ੍ਰਾਈਜ਼ ਦਿੰਦੀਆਂ, ਕੁੜੀਆਂ ਮੁੰਡਿਆਂ ਨੂੰ ਸਰਪ੍ਰਾਈਜ਼। ਹਾਂ, ਤੇ ਮੈਂ ਵੀ ਤਾਂ ਤੈਨੂੰ ਮਦਰ ਡੇ ਤੇ ਕੁਝ ਦੇਣਾ ਹੀ ਸੀ, ਹਨਾ ਵੀ?
ਤੇ ਗੱਲ ਤੇ ਓਡੀ ਕੋਡੀ ਆ। ਹਾਂ ਤੇ ਚੱਲ ਹੁਣ ਮੈਂ ਤੁਹਾਡੀਆਂ ਕੁੜੀਆਂ ਨੂੰ ਲੈ ਕੇ ਆਈ ਸੀ ਤੇ ਫਿਰ ਹੁਣ ਤੁਸੀਂ ਵੀ ਕੁਛ ਦੇ ਦਿੱਤਾ।
ਉਦੋਂ ਤੂੰ ਫਲਾਈਟ 'ਚ ਸੀ ਜਿੱਦਣ ਮਦਰਸ ਡੇ ਸੀ।
ਤੇ ਚੱਲ ਮਦਰ ਡੇ ਦਾ ਹੀ ਸਮਝ ਲਾ।
ਪ੍ਰਭ, ਏਕਮ ਹਾਂਜੀ।
ਮਦਰਸ ਡੇ ਤੇ ਸਾਨੂੰ ਨਹੀਂ ਪਤਾ ਸੀਗਾ ਕਿ ਉਦੋਂ ਮਦਰਸ ਡੇ।
ਹੈਪੀ। ਹਾਂਜੀ।
ਨਹੀਂ ਚੱਲ ਹੁਣ ਮਦਰ ਡੇ ਦਾ ਹੀ ਪ੍ਰਭ ਸਮਝ ਲਾ।
ਪਤਾ ਇਹ ਨਾ ਸੋਚਿਓ ਕਿ ਮੰਮਾ ਨੇ ਪਾਪਾ ਨੇ ਛੋਟੀਆਂ ਛੋਟੀਆਂ ਬਣਾਈ। ਪਤਾ ਇਹ ਤੁਹਾਡਾ ਜ- ਪਹਿਲਾ ਗਿਫਟ ਆ, ਜੇ ਬਹੁਤ ਕੁਝ ਮਿਲਦਾ ਤੈਨੂੰ।
ਪਹਿਲਾ ਗਿਫਟ ਜਿਹੜਾ ਮਰਜ਼ੀ ਹੋਵੇ, ਬਹੁਤ ਸੋਹਣੀ ਹੋਵੇ।
ਸੋਹਣੀ ਆ,
ਤੇ ਕਿਉਂ ਤੇ ਕੰਨਾਂ ਦੇ ਵਿੱਚ ਵੀ ਗਿਫਟ ਲੈ ਕੇ ਪਾ ਕੇ ਦਿੱਤਾ ਸੀ, ਉਹ ਕਿਹਨੇ ਪਾ ਕੇ ਲੈ ਕੇ ਦਿੱਤਾ ਸੀ?
ਹਾਂ,
ਉਦੋਂ ਤਾਂ ਮਾਮਿਆਂ ਕੋਲੇ ਸੀ, ਮਾਮਿਆਂ ਨੇ ਲੈ ਕੇ ਪਾ ਕੇ ਦਿੱਤਾ ਸੀ।
ਮੰਮਾ ਦੇ ਪੈਸੇ ਲੱਗੇ ਸੀ ਇੱਥੇ
ਨਹੀਂ ਮੰਮਾ ਦੇ ਲੱਗੇ ਸੀ, ਮਾਮਿਆਂ ਨੇ ਲੈ ਕੇ ਦਿੱਤੇ ਸੀ। ਮੰਮਾ ਨੇ ਆਵੇ ਹੁਣ ਤੁਹਾਨੂੰ ਲੈ ਕੇ ਦਿੱਤਾ, ਮੰਮਾ ਹਾਰੀ ਸਾਰੀ ਵਾਰੀ ਲੈ ਕੇ ਦੇਵੇ।
ਸੋਹਣੀ ਹੈ।
ਤੇ ਆ ਮਾਸੀ ਨਾਲ ਲੈ ਕੇ ਦਿੱਤੇ।
ਤੇ ਉਹ ਹੀ ਮਾਮਿਆਂ ਨੇ ਤੇ ਮਾਸੀਆਂ ਨੇ ਲਿਆਂਦਾ ਸੀ।
ਹੁਣ ਇਹ ਲਾਉਣੀ ਚੰਗਾ।
ਮਾਮੇ ਮਾ ਗੁੱਗੂ ਮਾਮੇ ਨੇ ਤੇ ਨਿੱਕੇ ਮਾਮੇ ਨੇ ਸਾਨੂੰ ਨਾਮ ਦੀ ਉਹ ਦਿੱਤੀ ਸੀਗੀ
ਖੁਸ਼ ਆ ਤੂੰ?
ਹਾਂ
ਹਾਂ,
ਇਹ ਚ ਆਪਾਂ ਲੋਟ ਵੀ ਪਵਾ ਲਾਂਗੇ।
ਚੇਨ।
ਪਾਪਾ ਕਹਿੰਦੇ ਪਾਪਾ ਕਹਿੰਦੇ ਮੈਂ ਤੁਹਾਨੂੰ ਇਹਦੇ ਚ ਲੌਕਟ ਵੀ ਤੁਹਾਨੂੰ ਜਾਣ ਤੋਂ ਪਹਿਲਾਂ ਉਹ ਤੁਹਾਡੇ ਇਹਦੇ ਚ ਲੌਕਟ ਜਿਹੜੇ ਵੀ ਸਾਨੂੰ ਵਧੀਆ ਲੱਗੇ ਅਸੀਂ ਲੌਕਟ ਪਵਾ ਦਾਂਗੇ ਤੁਹਾਡੇ ਇਹਦੇ ਚ। ਪਰ ਇਹ ਆ ਸਕੂਲੇ ਪਾ ਕੇ ਨਹੀਂ ਜਾਣੀਆਂ,
ਪਤਾ ਸਾਨੂੰ ਸਕੂਲੇ ਅਲਾਉਡ
ਕਿਉਂਕਿ ਉੱਥੇ ਅਲਾਊਡ ਨਹੀਂ ਗਿਆ।
ਠੀਕ ਆ?
ਨਹੀਂ ਤਾਂ ਮੈਡਮਾਂ ਨੇ ਮੈਡਮਾਂ ਨੇ ਆਪਦੇ ਕੋਲੇ ਰੱਖ ਲੈਣਾ ਵਾ, ਅਸੀਂ
ਮੈਡਮ
ਹਾਂ, ਨਹੀਂ ਪਤਾ ਛੋਟੇ ਬੱਚੇ ਨਾ ਸ਼ੋਅ ਆਫ ਕਰਦੇ, ਚੰਗਾ ਨਹੀਂ ਲੱਗਦਾ ਇਦਾਂ ਪਾ ਕੇ ਜਾਣਾ ਨਾ, ਚੰਗਾ ਨਹੀਂ ਲੱਗਦਾ।
ਕਾਹਤੋਂ ਰੱਖਣੀ?
ਇਹ ਅਸੀਂ ਤੁਹਾਡੇ
ਚੱਲ ਆ ਨਿੱਕੀਆਂ ਨਿੱਕੀਆਂ ਤੋਂ ਤਾਂ ਤੁਹਾਨੂੰ ਸਕੂਲੇ ਕੁਝ ਨਹੀਂ ਉਹਨਾਂ ਨੇ ਕਿਹਾਗਾ, ਇਹ ਤਾਂ ਕੰਨਾਂ ਦੇ ਨਾਲ ਹੀ ਹੈ।
ਨਹੀਂ, ਮੈਡਮਾਂ ਤਾਂ ਕਹਿੰਦੀਆਂ ਜਿਨ੍ਹਾਂ ਦੇ ਕੰਨ ਬਿੰਨੇ ਉਹਨਾਂ ਦੇ ਤਾਂ ਵਾਲੀਆਂ ਵਾਲੀਆਂ ਪਾਉਣੀਆਂ ਚਾਹੀਦੀਆਂ ਹਾਂ।
ਹੂੰ।
ਆਹ ਤੇ ਤਾਂ ਹੀ ਛੋਟੀਆਂ ਛੋਟੀਆਂ ਲੈ ਕੇ ਦਿੱਤੀਆਂ ਸੀ ਨਾ ਵੀ ਸਕੂਲ 'ਚ ਓਨੀਆਂ ਕੀ ਅਲਾਊਡ ਹੁੰਦੀਆਂ ਤੇ ਓਨੀਆਂ ਕੀ ਪਾਈਆਂ ਜਾਣ।
ਅੱਛਾ।
ਤੇ ਹੁਣ ਚੈਨੀਆਂ ਜਾ ਕੇ ਮਾਸੀਆਂ ਮਾਮਿਆਂ ਨੂੰ ਵਿਖਾ ਕੇ, ਚਾਚੀਆਂ ਚਾਚਿਆਂ ਨੂੰ ਵਿਖਾ ਕੇ ਤੇ ਮੁੜ ਕੇ ਆਪਾਂ ਸਾਂਭ ਦੇਣੀਆਂ ਵਾ। ਫੇਰ ਆਪਾਂ ਕਿਸੇ ਫੰਕਸ਼ਨ ਤੇ ਪਾਇਆ ਕਰਨੀਆਂ ਨੇ।
ਨਾਨੀ ਸਾਂਭ ਦੇਣੀਆਂ।
ਹਾਂ, ਹੋਰ ਉੱਥੇ ਹੱਥਾਂ 'ਚ ਤਾਂ ਨਹੀਂ ਫੜ ਕੇ ਤੁਰੇ ਫਿਰਨਾ।
ਜਦ ਜਦ
ਵੱਡੇ ਮਾਸੀ ਵੀ ਕਹਿੰਦੇ ਰਹਿੰਦੇ ਆ ਸਾਂਭ ਦਿੰਦੇ ਆ, ਤੁਸੀਂ ਵੀ ਕਹਿੰਦੇ।
ਤੇ ਨਹੀਂ ਤੇ ਫਿਰ ਇਹ ਹੱਥਾਂ 'ਚ ਪਾ ਕੇ ਤੁਰੀਆਂ ਫਿਰੋਂਗੀਆਂ ਤੁਸੀਂ ਤਾਂ ਨਿੱਕੀਆਂ ਨਿੱਕੀਆਂ, ਤੇ ਜੇ ਕਿਸੇ ਨੇ ਦੋ ਲੱਥੇ ਮਾਰੇ ਤਾਂ ਊਂ ਲੈ ਜਾਣਾ।
ਗਲੇ
ਆਪਣਾ ਪਿੰਡ ਦੇ ਅੱਗੇ ਸਮੈਕੀਆਂ ਦਾ ਵਾ, ਸਮੈਕੀਆਂ ਨੇ ਖੋਹਣੀਆਂ ਤੇ ਫੇਰ ਕੀ ਕਰਾਂਗੇ?
ਸ਼ਾਬਾਸ਼ ਏ। ਪਿੰਡ ਦੀ ਬੜੀ ਸ਼ੋਭਾ ਕਰੀ ਜਾਂਦੇ ਆ।
ਫੇਰ ਤੁਰੇ ਜਾਂਦੇ ਤੇ ਫਿਰ ਉੱਥੇ ਜੰਜੀਰੀਆਂ ਖੋਹ ਕੇ ਬਹਿ ਜਾਣਗੇ।
ਆਹੋ।
ਭੁੱਖ ਲੱਗੀ ਹੁਣ ਲੈ ਆਵੋ।
ਨਾਲੇ ਆਪਣੇ ਤਾਂ ਬੂਹੇ ਅੱਗੋਂ ਸਾਰੇ ਲੰਘਦੇ ਆ, ਤੇ ਉੱਥੇ ਅੱਛਾ ਜੇ ਇੱਕ ਨੇ ਲੱਫੜ ਮਾਰਿਆ ਤੇ ਚੱਲ।
ਤੇ ਅਸੀਂ ਕਿਹੜਾ ਘਰ ਚੋਂ ਬਾਹਰ ਨਿਕਲਦੇ ਆ?
ਬਾਹਰ ਭਾਵੇਂ ਨਹੀਂ ਨਿਕਲਦੇ, ਕਿਸੇ ਵੇਲੇ ਨਿਕਲ ਵੀ ਪੈਂਦਾ ਹੀ ਆ ਬੰਦਾ ਸਹਿ ਸੁਭਾਅ।
ਨਹੀਂ ਨਿਕਲਦੇ। ਅੰਦਰ ਤਾਂ ਆਊਗਾ ਹੀ ਬੰਦਾ, ਅੱਜ ਬੂਹੇ ਤੋਂ ਟੱਪ ਗਏ। ਹਾਂ, ਨਹੀਂ ਤੇ
ਤੇ ਜੇ ਅਗਲੇ ਗਲਾ ਹੀ ਵੱਢ ਕੇ ਲੈ ਜਾਣ ਤੇ ਫੇਰ ਕੀ ਕਰੋਗੇ?
ਹਾਂ ਨਹੀਂ ਤੇ
ਨਹੀਂ, ਮੈਂ ਤਾਂ ਦੱਸਿਆ ਹੀ ਆ ਤੇ
ਹੁਣ
ਤੇ ਮੈਂ ਵੀ ਤੈਨੂੰ ਦੱਸਿਆ ਹੀ ਆ ਵੀ ਜੇ ਗਲਾ ਹੀ ਵੱਢ ਕੇ ਅਗਲਾ ਲੈ ਜੇ ਤੇ ਫੇਰ ਫੇਰ ਕੀ ਕਰਾਂਗੇ?
ਇਹਦੇ ਵਿੱਚ ਵੀ ਪਾ ਸਕਦੇ ਆਪਾਂ।
ਪੁੱਤ ਆਪਣੇ ਚ
ਫੇਰ ਤੱਕ ਆਪਾਂ ਫੇਰ ਤਾਂ ਆਪਾਂ ਗਲਾ ਜ਼ਰੂਰ ਵਢਾਉਣਾ, ਲਾ ਕੇ ਰੱਖ ਦਾਂਗੇ।
ਆਪਣੇ ਚ ਪੁੱਤ ਸੋਚਦੇ ਜ਼ਰੂਰ ਆ ਕਿ ਬੱਚਿਆਂ ਨੂੰ ਦੇਣਾ ਚਾਹੀਦਾ ਵਾ, ਲਾਈਕ ਤੁਸੀਂ ਸਾਡੇ ਘਰ ਦੀ ਲਕਸ਼ਮੀ ਜਿਵੇਂ ਖੁਸ਼ੀ ਆ, ਠੀਕ ਆ, ਸਾਨੂੰ ਤੁਹਾਨੂੰ ਦੇਣਾ ਚਾਹੀਦਾ ਨਾ।
ਹੂੰ ਰਹਿਣ ਦਿਆ ਕਰ।
ਤਾਈਓ ਜਿਹੜਾ ਉਹ ਵਾਲਾ ਦਿਨ ਹੁੰਦਾ ਹੈ, ਉੱਥੇ ਸਾਨੂੰ ਪੈਸੇ ਮਿਲਦੇ ਹੁੰਦੇ ਆ। ਜਿਹੜਾ ਕਿਹੜਾ ਦਿਨ ਹੁੰਦਾ ਨਾਨੀ? ਜਿੱਥੇ ਨਹੀਂ, ਜਿੱਥੇ ਤੁਸੀਂ ਉਹ ਭੋਗ ਤੇ
ਚਿਲਡਰਨ ਡੇ।
ਲੱਗ ਕੰਜ
ਉਹ ਸੁੱਕੇ।
ਇਹ ਜੋਤਾਂ ਵਾਲਾ ਦਿਨ ਜਿੱਦਣ ਹੁੰਦਾ,
ਉਹ ਜਿਹੜੇ ਪੁੱਤ ਜਿਹੜੇ ਕੰਜਕਾਂ ਕਰਦੇ, ਆਪਾਂ ਆਪਾਂ ਸਿੱਖਾਂ 'ਚ ਨਹੀਂ ਉਹ ਕਰਦੇ ਗੇ, ਪਰ ਇਹ ਆ ਕਿ ਅਸੀਂ ਤੁਹਾਨੂੰ ਕੁਛ ਨਾ ਕੁਛ ਤਾਂ ਦੇਣਾ ਸੀ ਨਾ ਆਇਆਂ ਨੂੰ।
ਜਿਹੜੇ ਕੰਜਕਾਂ ਬਿਠਾਉਂਦੇ।
ਜੇ ਤੁਸੀਂ ਖੁਸ਼ ਆ, ਸਾਡੇ ਘਰੇ ਹੋਰ ਖੁਸ਼ੀ ਆਊਗੀ, ਤੁਸੀਂ ਸਾਡੇ ਘਰ ਦੀਆਂ ਨਾ ਖੁਸ਼ਹਾਲੀ ਆ ਨਾ।
ਹਾਂਜੀ।
ਵੈਸੇ ਵੀ ਪਾਪਾ ਮੰਮਾ ਕੋਲ ਤਾਂ ਸਿਰਫ ਪ੍ਰਭ ਏਕਮ ਹੀ ਆ, ਹੋਰ ਤੇ ਕੁਛ ਨਹੀਂ ਹੈਗਾ।
ਸਭ ਕੁਝ ਆ, ਸਭ ਕੁਝ ਆ, ਜੇ ਰੱਬ ਨੇ ਦਿੱਤਾ ਤਾਂ ਸਭ ਕੁਝ ਆ।
ਰਹਿਣ ਦਿਆ ਕਰ, ਬਾਹਲੇ ਨਾ ਪੰਪ ਦੇਈ ਜਾ ਇਹਨੂੰ।
ਕਹਿ ਕਹਿ ਕੀ ਨਹੀਂ ਹੈਗਾ, ਸਭ ਕੁਝ ਹੈਗਾ ਰੱਬ ਦਾ ਦਿੱਤਾ, ਇੰਨੇ 'ਚ ਸ਼ੁਕਰ ਕਰੀਦਾ।
ਹੂੰ।
ਖੁਸ਼ ਹੁਣ?
ਖੁਸ਼ੀ ਹੋਵਾਂਗੇ, ਆਬਵੀਅਸਲੀ ਖੁਸ਼ੀ ਹੋਣਾ ਵਾ।
ਚਲੋ।